ਤੇ ਫਿਰ ਭਾਈ ਕਮਲੀਆ ਜੀ ਨੇ ਦੱਸਿਆ ਬਾਬਾ ਸ੍ਰੀ ਚੰਦ ਨੂੰ, ਇਹ ਬੰਦਗੀ 'ਚ ਬੈਠੇ, ਆਂਦੇ ਵੀ ਤੁਸੀਂ ਮਹਾਰਾਜ ਇੱਥੇ ਬੈਠੇ ਹੋ, ਵੀਰ ਤੁਹਾਡਾ ਲੇਖਾ ਦੇਣ ਚਲਾ ਗਿਆ। ਜਦੋਂ ਉਹਨਾਂ ਆਪਣੇ ਨੇਤਰ ਖੋਲ੍ਹੇ, ਉਸ ਸਮੇਂ 20 ਮੀਲ ਚਲੇ ਗਏ। ਉਸ ਸਮੇਂ ਜਿਹਨੂੰ 4 ਦਿਨ ਬੁਖਾਰ ਚੜ੍ਹ ਜਾਂਦਾ ਸੀ, ਉਹ ਸਰੀਰ ਛੱਡ ਜਾਂਦਾ ਸੀ। ਵੀ ਮਤਲਬ ਜੀ ਆ, ਬੁਖਾਰ ਨਹੀਂ ਹਟਦਾ, ਤੇ ਉਹ ਤੁਸੀਂ ਮਿੱਠੀਆਂ ਰੋਟੀਆਂ ਦੋ ਪ੍ਰਸ਼ਾਦੇ ਜਾਂ ਪੰਜ ਚਾੜ੍ਹ ਸਕਦੇ ਹੋ, ਭਾਵੇਂ 11 ਚਾੜ੍ਹ ਸਕਦੇ ਹੋ, ਤੇ ਸਰਦੀਆਂ ਬੁਖਾਰ ਲੱਥਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ dera baba nanak, ਪਿੰਡ ਪੱਖੋਕੇ ਟਾਹਲੀ ਸਾਹਿਬ। ਸੋ ਇੱਥੇ ਇਸ ਥਾਂ ਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਦਾ ਸਥਾਨ ਹੈ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨਾਲ ਗੱਲਬਾਤ ਕਰਕੇ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਇਸ ਗੁਰਦੁਆਰੇ ਦਾ ਇਤਿਹਾਸ?
ਇਤਿਹਾਸ ਇੱਥੇ ਜਿੱਥੇ ਬਾਬਾ ਸ੍ਰੀ ਚੰਦ ਜੀ ਬੈਠੇ ਨੇ, ਇੱਥੇ ਇਹਨਾਂ ਨੇ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਧਰਮਚੰਦ ਨੂੰ ਲਾਹਿਆ, ਜੋ ਬੇਦੀ ਕੁੱਲ ਜਿਹੜੀ ਆ ਉਹਨੂੰ ਕਾਇਮ ਰੱਖਿਆ। ਉਹ ਛੋਟਾ ਬੱਚਾ ਸੀ ਧਰਮਚੰਦ, ਲਖਮੀ ਚੰਦ ਜੀ ਸ਼ਿਕਾਰ ਖੇਡ ਕੇ ਆਏ ਸੀ ਤੇ ਬਾਬਾ ਸ੍ਰੀ ਚੰਦ ਆਂਦੇ ਵੀ ਇਹ ਤੁਹਾਨੂੰ ਲੇਖਾ ਦੇਣਾ ਪੈਣਾ, ਤੁਹਾਨੂੰ ਜੀਵ ਹੱਤਿਆ ਕੀਤੀ ਆ। ਉਹ ਆਂਦੇ ਅਸੀਂ ਗੁਰੂ ਨਾਨਕ ਦੇਵ ਦੇ ਬੇਟੇ ਆ। ਤੇ ਇਹ ਫਿਰ ਇੰਨੇ ਬਚਨ ਕੀਤੇ ਆ ਤੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਇੱਥੋਂ ਸੱਚਖੰਡ ਨੂੰ ਉੱਡ ਗਏ ਆ। ਤੇ ਫਿਰ ਭਾਈ ਕਮਲੀਆ ਜੀ ਨੇ ਦੱਸਿਆ ਬਾਬਾ ਸ੍ਰੀ ਚੰਦ ਨੂੰ, ਇਹ ਬੰਦਗੀ 'ਚ ਬੈਠੇ, ਆਂਦੇ ਵੀ ਤੁਸੀਂ ਮਹਾਰਾਜ ਇੱਥੇ ਬੈਠੇ ਹੋ, ਵੀਰ ਤੁਹਾਡਾ ਲੇਖਾ ਦੇਣ ਚਲਾ ਗਿਆ। ਜਦੋਂ ਉਹਨਾਂ ਆਪਣੇ ਨੇਤਰ ਖੋਲ੍ਹੇ, ਉਸ ਸਮੇਂ 20 ਮੀਲ ਚਲੇ ਗਏ। ਬਾਬਾ ਜੀ ਨੇ ਆਪਣੀ 4 ਯੋਜਨ ਲੰਮੀ ਬਾਂਹ ਕਰਕੇ ਤੇ ਉਸ ਧਰਮਚੰਦ ਨੂੰ ਲਾਹਿਆ, ਉਹ ਬੱਚੇ ਨੂੰ ਲਾਹ ਕੇ ਤੇ ਉਹਨੂੰ ਫਿਰ ਤੀਸਰੇ ਦਿਨ ਦੁੱਧ ਪਿਲਾਇਆ ਔਰ ਉਹ ਦੁੱਧ ਮੰਗਦਾ ਸੀ। ਜਦੋਂ ਤੀਸਰੇ ਦਿਨ ਦੁੱਧ ਪਿਲਾਇਆ, ਫਿਰ ਆਸਤੇ ਆਸਤੇ ਬਾਬਾ ਜੀ ਨੇ ਉਹਦੀ ਪਾਲਣਾ ਪੋਸ਼ਣਾ ਕੀਤੀ ਆ। ਤੇ dera baba nanak ਬੇਦੀ ਪਰਿਵਾਰ ਚੋਲਾ ਸਾਹਿਬ ਜਿਹੜੇ ਉਹ 16ਵੀਂ 17ਵੀਂ ਪੀੜ੍ਹੀ ਕਾਇਮ ਚੱਲਣ ਡਈ ਅੱਜ ਵੀ, ਇਸ ਤੋਂ ਬਾਬਾ ਜੀ ਨੇ ਲੰਮੀ ਬਾਂਹ ਕਰਕੇ ਲਾਹਿਆ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਬਾਬਾ ਜਿਹੜਾ ਇੱਥੇ ਬੁਖਾਰ ਦਾ ਜਿਹੜਾ ਦੱਸਿਆ।
ਬੁਖਾਰ ਇੱਥੇ ਬਾਬਾ ਸ਼੍ਰੀ ਚੰਦ ਜੀ ਨੇ ਬੱਧਾ ਵਾ। ਉਸ ਸਮੇਂ ਜਿਹਨੂੰ 4 ਦਿਨ ਬੁਖਾਰ ਚੜ੍ਹ ਜਾਂਦਾ ਸੀ, ਉਹ ਸਰੀਰ ਛੱਡ ਜਾਂਦਾ ਸੀ। ਸਾਰੇ ਨਿੰਮੋ ਝਾਣੇ ਹੋਏ ਆ ਤੇ ਬਾਬਾ ਜੀ ਦੇ ਚਰਨਾਂ 'ਚ ਬੈਠੇ ਨੇ। ਤੇ ਬਾਬਾ ਸ਼੍ਰੀ ਚੰਦ ਆਂਦੇ ਵੀ ਤੁਹਾਡੇ ਚਿਹਰਿਆਂ ਤੇ ਉਦਾਸੀ ਹੈ ਨਹੀਂ, ਬੜੇ ਨਿੰਮੋ ਝਾਣੇ, ਕੀ ਗੱਲ ਹੈ, ਸੁੱਖ ਤੇ ਹੈ? ਇੱਕ ਵਿੱਚੋਂ ਉੱਠ ਕੇ ਕਹਿੰਦਾ ਵੀ ਬਾਬਾ ਜੀ, ਇੱਕ ਬੁਖਾਰ ਚੜ੍ਹਦਾ ਸਾਨੂੰ ਲਗਾਤਾਰ, ਜਦੋਂ ਚੌਥਾ ਦਿਨ ਹੁੰਦਾ ਤਾਂ ਸਰੀਰ ਛੱਡ ਜਾਂਦੇ, ਤੇ ਉਹ ਤੋਂ ਅਸੀਂ ਬੜੇ ਪਰੇਸ਼ਾਨ ਹਾਂ। ਬਾਬਾ ਸ਼੍ਰੀ ਚੰਦ ਨੇ ਉਹ ਕਿੱਲਾ ਵਾ ਵਿੱਚ, ਉਹਦੇ ਨਾਲ ਫਿਰ ਉਹਨਾਂ ਨੇ ਬੁਖਾਰ ਬੰਨ੍ਹਤਾ। ਆਂਦੇ ਵੀ ਅੱਜ ਤੋਂ ਭਗਤਾ ਕਿਸੇ ਨੂੰ ਤੰਗੀ ਨਹੀਂ ਦੇਣੀ। ਇਹ ਇਤਿਹਾਸ ਇੱਥੋਂ ਦਾ।
ਜਿਹੜੀ ਬਾਬਾ ਜੀ ਇਹ ਟਾਹਲੀ ਹੈ, ਉਹ ਪਹਿਲਾਂ ਹੀ ਬਾਬਾ ਜੀ ਦੇ ਟਾਈਮ ਦੀ ਕਿੱਦਾਂ ਦੀ?
ਨਹੀਂ, ਬਾਬਾ ਸ੍ਰੀ ਚੰਦ ਜਿਸ ਸਮੇਂ ਇੱਥੇ ਆਏ ਆ ਨਾ, ਉਦੋਂ ਜੰਗਲ ਦਾ ਰੂਪ ਸੀ ਤੇ ਛਾਂ ਹੈ ਨਹੀਂ। ਤੇ ਬਾਬਾ ਸ੍ਰੀ ਚੰਦ ਨੇ ਦਾਤਣ ਕਰਨ ਦੇ ਅੰਮ੍ਰਿਤ ਵੇਲੇ ਦਾਤਣ ਕਰਕੇ ਇਹਨਾਂ ਇੱਥੇ ਗੱਡਤੀ ਹੈ।
ਜਦੋਂ ਗੱਡ ਦਿੱਤੀ ਆ ਤੇ ਭਾਈ ਕਮਲਿਆ ਜੀ ਜਲ ਪਾਉਂਦਾ ਪਿਆ। ਉਹ ਫਿਰ ਆਸਤੇ ਆਸਤੇ ਉਹਨਾਂ ਦੇ ਹੱਥਾਂ ਦੀ ਸੋਭਤ ਆ ਟਾਹਲੀ ਸਾਹਿਬ, ਇਹਦੇ ਨਾਂ 'ਤੇ ਪੱਖੋਕੇ ਟਾਹਲੀ ਸਾਹਿਬ ਪਿੰਡ ਦਾ ਨਾਂ ਪਿਆ। ਜਿਹੜਾ ਪੁਰਾਤਨ ਨਾਂ ਸੀ ਇਹ ਹੈਗਾ ਸੀ ਪੱਖੋਕੇ dera baba nanak, ਰੰਧਾਵਿਆਂ ਦਾ ਪਿੰਡ ਸੀ, ਰੰਧਾਵੇ ਨੇ ਜਿੱਤੇ ਰੰਧਾਵਾ ਜਿਹੜਾ ਇੱਥੋਂ ਦੇ ਹੋਏ ਨੇ।
ਤੇ ਬਾਬਾ ਜੀ, ਜਿਵੇਂ ਮਤਲਬ ਬੁਖਾਰ ਲੋਕਾਂ ਨੂੰ ਚੜ੍ਹਦਾ ਕਿ ਦੂਰ ਨੇੜੇ ਸੰਗਤਾਂ ਹੁੰਦੀਆਂ ਨੇ, ਉਹ ਕਿਵੇਂ ਨਹੀਂ ਇੱਥੇ ਆ ਸਕਦੀਆਂ, ਕਿਵੇਂ ਫਿਰ ਸਾਰੀ?
ਬਾਬਾ ਜੀ, ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਜੇ ਇੱਥੇ ਆਉਣ ਤਾਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਤੇ ਉਸ ਤੋਂ ਬਾਅਦ ਸੰਗਤ ਜਿਹੜੀ ਆ, ਜਿਹੜੀ ਵੀ ਮੱਥਾ ਟੇਕ ਕੇ ਜਾਂਦੀ ਆ, ਜਾਂ ਬੱਚਾ ਵਾ, ਬਜ਼ੁਰਗ ਆ, ਕੋਈ ਵੀ ਮਤਲਬ ਜੀ ਆ, ਬੁਖਾਰ ਨਹੀਂ ਹਟਦਾ, ਤੇ ਉਹ ਤੁਸੀਂ ਮਿੱਠੀਆਂ ਰੋਟੀਆਂ ਦੋ ਪ੍ਰਸ਼ਾਦੇ ਜਾਂ ਪੰਜ ਚਾੜ੍ਹ ਸਕਦੇ ਹੋ, ਭਾਵੇਂ 11 ਚਾੜ੍ਹ ਸਕਦੇ ਹੋ, ਤੇ ਸਰਦੀ ਦਾ ਬੁਖਾਰ ਲੱਥਦਾ। ਜਿੱਦਾਂ ਹੁਣ ਦੂਰੋਂ ਆਏ ਹੋ, ਕੋਈ ਜੰਮੂ ਆ ਗਿਆ ਜਾਂ ਬਟਾਲਿਓਂ ਆ ਗਿਆ, ਕਿਸੇ ਵੇਲੇ ਕੋਈ ਇਹੋ ਜਿਹਾ ਰੁਝੇਵਾਂ ਹੁੰਦਾ, ਨਹੀਂ ਆਇਆ ਜਾਂਦਾ। ਪਰ ਉਹਨਾਂ ਪਰਿਵਾਰਾਂ ਨੂੰ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਬਾਬਾ ਸ਼੍ਰੀ ਚੰਦ ਦਾ ਪੰਜ ਵਾਰੀ ਨਾਂ ਲੈ ਕੇ ਉਹ ਪ੍ਰਸ਼ਾਦੇ ਬਣਾ ਕੇ ਤੁਸੀਂ ਕੋਠੇ 'ਤੇ ਜਾਨਵਰਾਂ ਨੂੰ ਪਾ ਸਕਦੇ ਹੋ, ਕਿਸੇ ਜੀਅ ਨੂੰ ਨਹੀਂ ਦੇਣੇ। ਕਿਉਂ? ਅੱਜ ਕੱਲ੍ਹ ਲੋਕ ਬੜੇ ਉਹੋ ਜਿਹੇ ਪਰੇਸ਼ਾਨ ਨੇ, ਜੇ ਕਿਸੇ ਨੂੰ ਪ੍ਰਸ਼ਾਦਾ ਦਓਗੇ, ਹੁੰਦਾ ਤਾਂ ਖੁਸ਼ੀ ਦਾ ਵਾ, ਪਰ ਅਗਲੇ ਕਹਿੰਦੇ ਕੀ ਪਤਾ ਕੀ ਜਾਦੂ ਟੂਣਾ ਕੀਤਾ ਵਾ, ਕੀ ਟੂਣੇ ਕਰਨ ਡਏ ਦੇ ਨੇ। ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਆਹੁੰਦੇ ਹਾਂ ਵੀ ਤੁਸੀਂ ਜਾਨਵਰਾਂ ਨੂੰ ਜਿਹੜਾ ਨਾ ਕੋਠੇ 'ਤੇ ਪ੍ਰਸ਼ਾਦੇ ਪਾ ਦਿਆ ਕਰੋ, ਤੇ ਮਹਾਰਾਜ ਜਦੋਂ ਤੁਹਾਡਾ ਸਮਾਂ ਲੱਗੇ ਤੁਸੀਂ ਇੱਥੇ ਆਣ ਕੇ ਮੱਥਾ ਟੇਕ ਸਕਦੇ ਹੋ, ਸੁੱਖਣਾ ਆਪਣੀ ਲਾਹ ਸਕਦੇ ਹੋ।
ਬਾਬਾ ਜੀ, ਟਾਈਫਾਇਡ ਜਾਂ ਦੂਸਰਾ ਜਿਹੜੇ ਨਾਰਮਲ ਬੁਖਾਰ ਸਾਰੇ ਮਤਲਬ?
ਹਾਂਜੀ, ਕੋਈ ਵੀ ਬੁਖਾਰ, ਜਿੰਨਾ ਨਿੱਕਾ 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 ਬੁਖਾਰ ਜਿੰਨਾ ਮਰਜ਼ੀ ਆ, ਤੇ ਉਹ ਬਾਬਾ ਜੀ ਲਾ ਸਕਦਾ ਵਾ, ਤੇ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਆਪਾਂ ਇੱਥੋਂ ਅੰਮ੍ਰਿਤ ਦਿੰਦੇ ਹਾਂ, ਜਲ ਦਿੰਦੇ ਹਾਂ, ਤੇ ਉਹ ਛਕਣ, ਉਹ ਬੱਚੇ ਦਾ ਇਸ਼ਨਾਨ ਕਰਾਉਣ, ਤੇ ਬਾਬਾ ਜੀ ਕਿਰਪਾ ਕਰਦੇ ਉਹਨਾਂ ਨੂੰ।
ਹੁਣ ਜਿਵੇਂ ਲਾਗੇ ਦੇ ਨੇੜੇ ਦੇ ਇਲਾਕੇ ਦੇ ਲੋਕ ਨੇ,
ਉਹ ਬਹੁਤ ਆਉਂਦੇ, ਉਹ ਪ੍ਰਸ਼ਾਦੇ ਲੈ ਕੇ ਆਉਂਦੇ, ਡੇਲੀ ਆਉਂਦੇ ਆ।
ਮਤਲਬ ਇੱਕ ਵਾਰੀ ਆਉਣਾ ਪੈਂਦਾ ਕਿ ਜਾਂ ਕਿਵੇਂ?
ਬਾਬਾ ਜੀ, ਉਹ ਤੇ ਖੁਸ਼ੀ ਆ ਆਪਣੀ, ਅਸੀਂ ਤੇ ਕਿਸੇ ਨੂੰ ਪਾਬੰਦੀ ਕਰ, ਗੁਰੂ ਘਰ ਕੋਈ ਵੀ ਹੈ ਦਰਸ਼ਨ, ਹਰਿਮੰਦਰ ਸਾਹਿਬ ਦੁਨੀਆ ਕਿੰਨੀ ਦਰਸ਼ਨ ਕਰਨ ਜਾਂਦੀ ਆ, ਕੋਈ ਪਾਬੰਦੀ ਦਾ ਭਾਵੇਂ ਰੋਜ਼ ਚੱਲ ਜਾਓ, ਉਹਨਾਂ ਇਹ ਥੋੜ੍ਹਾ ਡੱਕਣਾ ਵੀ ਕਿਉਂ ਤੁਸੀਂ ਆ ਰਹੇ ਹੋ।
ਬਾਬਾ ਜਿਵੇਂ ਮਤਲਬ ਸੰਗਤ ਨੂੰ ਸਾਹਿਬ ਮੰਗਤ ਮੰਨ ਲਈ ਪੈਂਦੀ ਬੁਖਾਰ ਦੀ, ਉਹ ਤੋਂ ਬਾਅਦ ਮਤਲਬ ਜਿਹੜੀ ਕਿੰਨੇ ਚਿਰ ਬਾਅਦ ਜਿਹੜਾ ਮੋੜ ਪੈ ਜਾਂਦਾ?
ਹਾਂਜੀ, ਆਉਂਦੀ ਹੈ। ਮੋੜ ਬਾਬਾ ਜੀ, ਮੋੜ ਤੇ ਹੁਣ ਇੱਦਾਂ ਵਾ, ਮਹਾਰਾਜ ਦੀ ਕਿਰਪਾ ਕਰਦੇ ਤੇ ਫਿਰ ਕਹੇ ਦੂਜੇ ਤੀਜੇ ਦਿਨ ਹੀ ਉਸੇ ਵੇਲੇ ਕਿਰਪਾ ਹੋ ਜਾਂਦੀ। ਪਰ ਸਾਨੂੰ ਪਰਿਵਾਰ ਕਈ ਆਂਦੇ ਆ ਨਾ, ਲੱਖਾਂ ਦੀ ਗਿਣਤੀ 'ਚ ਸੰਗਤਾਂ ਆਉਂਦੀਆਂ, ਉਹ ਫਿਰ ਜਿਨ੍ਹਾਂ ਦੇ ਸੁੱਖਣਾ ਆਂਦੇ ਬਾਬਾ ਜੀ ਸਾਨੂੰ ਦੂਜੇ ਤੀਜੇ ਦਿਨ ਹੀ ਮੋੜ ਪੈ ਜਾਂਦਾ। ਹਾਂਜੀ, ਮਤਲਬ ਮਹੀਨੇ ਤੋਂ ਤਾਂ ਨਹੀਂ ਜਾਏਗਾ, ਇਹ ਅਸੀਂ ਲਿਖ ਕੇ ਦਾਂਗੇ।
ਮਤਲਬ ਕਿਵੇਂ ਮਤਲਬ ਬੜੇ ਮਤਲਬ ਕਿਵੇਂ ਡਾਕਟਰਾਂ ਦੇ ਕੋਲੋਂ ਨਹੀਂ ਕਿਸੇ ਵੇਲੇ ਫਰਕ ਪੈਂਦਾ ਮਰੀਜ਼ਾਂ ਨੂੰ, ਉਹ ਇੱਦਾਂ
ਬਾਬਾ ਜੀ, ਡਾਕਟਰਾਂ ਦਾ ਆਪਣਾ ਇਲਾਜ ਕਰਨਾ, ਉਹਨਾਂ ਨੇ ਆਪਣਾ ਜੋ ਵੀ ਉਹਨਾਂ ਕੋਰਸ ਕੀਤੀਆਂ, ਡਿਗਰੀਆਂ ਕੀਤੀਆਂ, ਆਪਾਂ ਸਿਰਫ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਆ, ਗ੍ਰੰਥ ਸਾਹਿਬ ਦੇ ਚਰਨਾਂ 'ਚ ਬਾਬਾ ਸ਼੍ਰੀ ਚੰਦ ਦਾ ਨਾਮ ਲੈ ਕੇ, ਤੇ ਬਾਬਾ ਜੀ ਉਹ ਅਰਦਾਸ ਦਾ ਸਭਨਾਂ ਦਾ ਦਾਰੂ ਇਹੋ ਹੀ ਆ ਜਿਹੜਾ ਮਹਾਰਾਜ ਕਿਰਪਾ ਕਰ ਦਿੰਦਾ।
ਮਤਲਬ ਕਿਵੇਂ ਛੋਟੇ ਬੱਚੇ ਵੀ ਤੁਹਾਡੇ ਕੋਲ ਮਤਲਬ ਕਾਫੀ ਲੋਕ ਸੰਗਤ ਆਉਂਦੇ ਆ।
ਆਉਂਦੇ ਨੇ, ਆਉਂਦੇ ਨੇ, ਜਿਹੜੇ ਹੁਣ ਚੁੱਪ ਨਹੀਂ ਕਰਦੇ, ਰੋਂਦੇ ਨੇ, ਦਿਨ ਰਾਤ ਰੋਈ ਜਾਂਦੇ ਆ, ਉਹ ਆਪਾਂ ਧੂਣੀ ਸਾਹਿਬ ਦੀ ਵਿਭੂਤੀ ਜਿਹੜੀ ਦੇਈ ਦੀ, ਇੱਧਰੋਂ ਜਲ ਅੰਮ੍ਰਿਤ ਗ੍ਰੰਥ ਸਾਹਿਬ ਦੇ ਅੰਦਰੋਂ ਜਲ, ਜੇ ਨਹੀਂ ਕੋਈ ਭਾਂਡਾ ਲਿਆਂਦਾ, ਅਸੀਂ ਲਿਫਾਫੇ 'ਚ ਪਾ ਕੇ ਦਿੰਦੇ ਹਾਂ, ਤੇ ਉਹਨੂੰ ਆਖੀਦਾ ਵੀ ਬੱਚੇ ਨੂੰ ਪਿਲਾਓ। ਤੇ ਕੋਈ ਅਸੀਂ ਵਹਿਮ ਦੇ ਕੋਈ ਜਾਦੂ ਨਹੀਂ, ਕੋਈ ਟੂਣਾ ਨਹੀਂ, ਸਿਰਫ ਅੰਮ੍ਰਿਤ ਦੇਣਾ ਗ੍ਰੰਥ ਸਾਹਿਬ ਦੇ ਅੰਦਰੋਂ, ਉੱਥੇ ਗਾਗਰ ਤੇ ਰੱਖਿਆ ਵਾ। ਸੰਗਤਾਂ ਆਪਣੇ ਆਪ ਹੀ ਹੱਥ, ਅਸੀਂ ਆਖਿਆ ਵੀ ਹੱਥ ਸੁੱਚੇ ਕਰਕੇ ਤੇ ਫੇਰ ਜਲ ਲਓ।
ਮਤਲਬ ਜਿਹੜੀ ਦੂਰ ਨੇੜੇ ਸੰਗਤਾਂ ਨੇ, ਮਤਲਬ ਉੱਥੋਂ ਹੀ ਸੁੱਖਣਾ ਜਿਹੜੀ ਮੰਨਤ ਮੰਨ ਸਕਦੇ ਨੇ?
ਹਾਂਜੀ।
ਜਿਹੜਾ ਮਤਲਬ ਪ੍ਰਸ਼ਾਦ ਸੁੱਕ ਕੇ ਤੇ ਉੱਥੇ ਜਾਨਵਰਾਂ ਨੂੰ ਮਤਲਬ ਕਰ
ਹਾਂ, ਜਾਮਨਾਂ ਨੂੰ ਜੇ ਇੱਥੇ ਆ ਜਾਓ ਤੇ ਇੱਥੇ ਮਿੱਠੀਆਂ ਰੋਟੀਆਂ ਲਿਆ ਕੇ ਪ੍ਰਸ਼ਾਦ ਆਪਾਂ ਅਰਦਾਸ ਕਰਕੇ ਉਹਨਾਂ ਨੂੰ ਵੀ ਦਾਂਗੇ, ਆਪ ਵੀ ਛਕਾਂਗੇ।
ਤੇ ਉਹ ਮਤਲਬ ਬਾਬਾ ਜੀ ਕਿ ਦਿਨ ਵਾਰ ਆਉਣਾ ਪਊ ਜਾਂ ਕਿਸੇ?
ਨਾ ਨਾ, ਖੁਸ਼ੀ ਖੁੱਲ੍ਹਾ ਟਾਈਮ, ਜਦੋਂ ਮਰਜ਼ੀ, ਭਾਵੇਂ ਸੰਗਰਾਂਦ ਨੂੰ ਆ ਜਾਓ, ਮੱਸਿਆ ਨੂੰ ਆ ਜਾਓ, ਐਤਵਾਰ ਨੂੰ ਆ ਜਾਓ, ਪੁੰਨਿਆ ਤੇ ਆ ਜਾਓ, ਕੋਈ ਪਾਬੰਦੀ ਨਹੀਂ।
ਬਾਬੇ ਕੇਲੇ ਨੇ ਜਿੱਦਾਂ ਸੰਗਤਾਂ ਨਹੀਂ ਪਤਾ ਲੱਗਦਾ ਮਤਲਬ ਪ੍ਰਸ਼ਾਦ ਤਿਆਰ ਕਰਨ ਮਤਲਬ ਪ੍ਰਸ਼ਾਦ ਤਿਆਰ ਕਰਕੇ ਨਹੀਂ ਸੰਗਤਾਂ ਨੂੰ ਪਤਾ ਲੱਗਦਾ, ਮਿੱਠੀਆਂ ਰੋਟੀਆਂ ਮਤਲਬ ਕਿਵੇਂ ਪ੍ਰਸ਼ਾਦ ਦਾ ਬਣਾਉਂਦੇ?
ਸਾਲ ਬਾਅਦ ਵੀ ਆ ਜਾਓ, ਕੋਈ ਗੱਲ ਨਹੀਂ। ਮਿੱਠੀਆਂ ਬਾਬਾ ਜੀ ਆਟਾ ਗੁੰਨ ਕੇ ਜਿੱਦਾਂ ਗੁੜ ਪਾ ਲਓ, ਖੰਡ ਪਾ ਲਓ। ਪੁਰਾਤਨ ਬੀਬੀਆਂ ਜਿਹੜੀਆਂ ਸੀ ਉਹ ਮੱਕੀ ਦੀਆਂ ਰੋਟੀਆਂ ਮੋਟੀਆਂ ਮੋਟੀਆਂ ਪਕਾਉਂਦੀਆਂ ਸੀ ਤੇ ਉਹਨੂੰ ਮੰਨੀਆਂ ਕਿਹਾ ਜਾਂਦਾ ਸੀ। ਤੇ ਉਸੇ ਤਰ੍ਹਾਂ ਹੀ ਬਣਾ ਕੇ ਤਵੇ ਤੇ ਪਕਾ ਕੇ ਦੇਸੀ ਘਿਓ ਲਾਉਣਾ ਵਾ ਦੋਹਾਂ ਪਾਸੇ, ਉਹ ਰੋਟ ਵਾਂਗ ਬਣ ਜਾਂਦਾ ਵਾ। ਤੇ ਜੇ ਸ਼ਗਨ 'ਚ ਪ੍ਰਸ਼ਾਦ ਹੈ ਉਹ ਵੀ ਤਾਂ ਟੇਸਟ ਵੀ ਬੜਾ ਹੁੰਦਾ ਵਾ। ਤੇ ਇਹ ਬਾਕੀ ਸੁਖਨਾ ਬਾਬਾ ਜੀ ਦੇ ਲਾ ਸਕਦਾ।
ਸੋ ਇਹ ਸਨ ਬਾਬਾ ਜੀ ਜਿਨ੍ਹਾਂ ਨੇ ਸਾਰਾ ਗੁਰਦੁਆਰਾ ਧੰਨ ਧੰਨ ਬਾਬਾ ਸ਼੍ਰੀ ਚੰਦ ਦੇ ਟਾਹਲੀ ਸਾਹਿਬ ਜੀ ਦਾ ਜਿਹੜਾ ਇਤਿਹਾਸ ਜਾਣੂ ਕਰਾਇਆ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।